ਸਤਿ ਸ਼੍ਰੀ ਅਕਾਲ ਜੀ ਬੀਤੀ ਸ਼ਾਮ ਮੰਗਲ ਸ਼ਹਿਰ ਦੇ ਵਿੱਚ ਇੱਕ ਬੜੀ ਹੀ ਮੰਦਭਾਗੀ ਘਟਨਾ ਹੋਈ ਸਾਡਾ ਭਰਾ ਸਾਡਾ ਹੋਣਹਾਰ ਵੀਰ ਵਿਕਾਸ ਪ੍ਰਭਕਰ ਜੋ ਵਿਸ਼ਵ Hindu ਪਰਿਸ਼ਦ ਦਾ ਗੂਵੀ ਸਿੰਘ ਉਸ ਦਾ ਕਤਲ ਕਰ ਦਿੱਤਾ ਗਿਆ ਇਹ ਬੜੀ ਹੀ ਮੰਦਭਾਗੀ ਦੁਖਦਈ ਘਟਨਾ ਹੈ ਪਰ ਮੈਂ ਆਪ ਸਭ ਨੂੰ ਇਹ ਗੱਲ ਬੜੇ ਹੀ ਦਾਅਵੇ ਨਾਲ ਤੇ ਵਿਸ਼ਵਾਸ ਦਵਾਉਂਦਾ ਹਾਂ ਮੇਰੀ ਕੱਲ ਰਾਤ ਤੋਂ ਡੀਜੀਪੀ ਪੰਜਾਬ ਪੁਲਿਸ ਤੇ ਪੁਲਿਸ ਦੇ ਵਕਫਕ ਉੱਚ ਅਧਿਕਾਰੀਆਂ ਦੇ ਨਾਲ ਗੱਲਬਾਤ ਹੋਈ ਹੈ ਜੋ ਕੋਈ ਵੀ ਦੋਸ਼ੀ ਹਨ ਜੋ ਕੋਈ ਬੇਸਤੇ ਮਾਸਟਰਮਾਈਂਡ ਹਨ ਉਹ ਬਖਸ਼ੇ ਨਹੀਂ ਜਾਣਗੇ ਹੁਣ ਸਿਰਫ ਕੁਝ ਸਮੇਂ ਦੀ ਗੱਲ ਹੈ ਉਹ ਆਪਣਾ ਇੰਜਾਮ ਭੁਗਤਣ ਦੇ ਲਈ ਤਿਆਰ ਹਨ ਇਹ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਨ ਦੀ ਕੋਸ਼ਿਸ਼ ਹੈ ਇਹ ਸਾਡੇ ਨੰਗਲ ਸ਼ਹਿਰ ਦੀ ਅਮਨ ਸ਼ਾਂਤੀ ਨੂੰ ਭੰਗ ਕਰਨ ਦੀ ਕੋਸ਼ਿਸ਼ ਹੈ ਉਹ ਆਪਣੇ ਮਨਸੂਬੇ ਦੇ ਵਿੱਚ ਕਾਮਯਾਬ ਨਹੀਂ ਹੋ ਸਕਦੇ ਵਿਕਾਸ ਸਾਡਾ ਭਰਾ ਅਸੀਂ ਸਾਡੇ ਪਾਰਟੀਆਂ ਵੱਖ ਹੋ ਸਕਦੀਆਂ ਵਿਚਾਰਕ ਮਤਭੇਦ ਹੋ ਸਕਦੇ ਪਰ ਜਦੋਂ ਵੀ ਸਾਡੇ ਸ਼ਹਿਰ ਦੀ ਗੱਲ ਆਵੇ ਅਸੀਂ ਇਕਾਂ ਸਾਡੇ ਸੂਬੇ ਦੀ ਗੱਲ ਆਵੇ ਸਾਡੇ ਦੇਸ਼ ਦੀ ਗੱਲ ਆਵੇ ਅਸੀਂ ਇਕਾਂ ਇਸ ਦੁੱਖ ਦੀ ਘੜੀ ਦੇ ਵਿੱਚ ਮੈਂ ਸਾਡੇ ਸਾਰੇ ਸਾਥੀ ਅਸੀਂ ਵਿਕਾਸ ਦੇ ਪਰਿਵਾਰ ਦੇ ਨਾਮ ਚਟਾਨ ਵਾਂਗ ਖੜੇ ਹਾਂ ਸਾਡਾ ਆਪਣਾ ਪਰਿਵਾਰ ਹੈ ਸਾਡੀਆਂ ਸਾਂਝਾਂ ਨੇ ਰੇਲਵੇ ਰੋਡ ਦਾ ਸਾਡਾ ਪਰਿਵਾਰ ਹੈ ਤੇ ਜਿੰਨੇ ਵੀ ਸਾਹ ਜਿੰਨੇ ਵੀ ਵਿਸ਼ਵਾਸ ਮਹਾਮਾਈ ਨੇ ਬਖਸ਼ੇ ਹੈ ਸਾਰੀ ਉਮਰ ਅਸੀਂ ਇਸ ਪਰਿਵਾਰ ਦੇ ਨਾਲ ਸਾਡਾ ਆਪਣਾ ਪਰਿਵਾਰ ਹੈ ਉਹਨਾਂ ਦੇ ਹਾਲ ਖਰੇ ਹਨ ਕਿ ਉਹਨਾਂ ਨੇ ਪੂਰਨ ਵਿਸ਼ਵਾਸ ਜਵਾਂਦਾ ਆਪ ਨੂੰ ਪੂਰਨ ਇਨਸਾਫ ਮਿਲੇਗਾ ਮੇਰੀ ਆਪ ਸਭ ਨੂੰ ਬੇਨਤੀ ਹੈ ਕਿ ਆਪਾਂ ਆਪਸੀ ਭਾਈਚਾਰਾ ਤੇ ਅਮਨ ਸ਼ਾਂਤੀ ਨੂੰ ਬਰਕਰਾਰ ਰੱਖਣਾ ਹੈ ਕਿਉਂਕਿ ਜੋ ਕੋਈ ਵੀ ਵਿਕਾਸ ਦੇ ਕਾਤਿਲ ਹਨ ਉਹਨਾਂ ਦਾ ਅਸਲ ਮਨਸੂਬਾ ਇਹ ਵੀ ਸੀ ਕਿ ਆਪਸੀ ਭਾਈਚਾਰਾ ਤੇ ਅਮਨ ਸ਼ਾਂਤੀ ਜਿਹੜੀ ਹੈ ਇਸ ਨੂੰ ਭੰਗ ਕੀਤਾ ਜਾ ਸਕੇ ਇਸ ਕਰਕੇ ਆਪਾਂ ਕਾਤਲਾਂ ਦੇ ਜਿਹੜੇ ਮਨਸੂਬੇ ਕਾਮਯਾਬ ਨਹੀਂ ਹੋਣਦੇ ਅਸੀਂ ਆਪਸੀ ਭਾਈ ਚਾਰਾ ਪ੍ਰਕਰਾਰ ਰੱਖਣਾ ਹੈ ਪੁਲਿਸ ਆਪਣਾ ਕੰਮ ਕਰ ਰਹੀ ਹੈ ਤੇ ਬਹੁਤ ਜਲਦੀ ਜਿਹੜੇ ਦੇਸ਼ੀ ਹੈ ਉਸ ਰਾਖਾ ਵਿੱਚ